ਅੱਜ ਸੰਡੇ ਸੀ ਤਾਂ ਲੇਟ ਹੋ ਗਿਆ, ਕੱਲ੍ਹ ਜਾਂ ਪਰਸੋਂ ਤੱਕ ਬੀਪ ਲੱਗ ਜਾਣੀ ਹੈ ਗਾਣੇ।
ਜੇ ਆਪਾਂ ਗੁਲਾਬ ਬਾਈ ਜੀ ਦੇਖੋ ਬੈਠੇ ਆ, ਸਾਰੇ ਪੰਚਾਇਤ ਬੈਠੀ ਆ, ਆਪਣਾ ਸਰਪੰਚ ਬੈਠੇ ਨਾ ਪਿੰਡਾਂ ਦੇ।
ਜੀ ਜੀ।
ਤੇ ਵੀ ਜੇ ਆਪਾਂ ਯਾਰ ਬਾਈ ਗੀਤ ਨੂੰ ਹੀ ਹਟਾ ਦਈਏ ਜੇ ਅਸੀਂ।
ਗੀਤ ਪਤਾ ਚੱਕਰ ਕੀ ਹੈ ਜੀ, ਤੁਹਾਨੂੰ ਮੈਂ ਦੱਸਦਾ। ਮੈਂ ਕੰਪਨੀ ਨੂੰ ਗਾਣਾ ਵੇਚਤਾ ਸੀਗਾ ਜੀ, ਸਹੀ ਦੱਸਾਂ ਤੁਹਾਨੂੰ। ਮੈਂ ਉਹਨਾਂ ਤੋਂ ਪੈਸੇ ਲੈ ਲਏ, ਪੈਸੇ ਲੈ ਕੇ ਉਹ ਗਾਣਾ ਕੰਪਨੀ ਦਾ ਹੋ ਗਿਆ। ਮੈਂ ਉਹਨਾਂ ਨੂੰ NOC ਦੇਈ ਬੈਠਾ ਗਾਣੇ ਦੀ। ਉਹ ਹੁਣ ਕੀ ਹੈ ਜੀ, ਕੰਪਨੀ ਵਾਲੇ ਨੂੰ ਅਸੀਂ ਕਿਹਾ ਸੀ ਜਿੱਦੇ ਆਪਣਾ ਵਿਵਾਦ ਮਾੜਾ ਮਾੜਾ ਹੋਣ ਲੱਗਿਆ, ਜਿੱਦੇ ਮੈਂ ਮਾਫੀ ਦੀ ਵੀਡੀਓ ਪਾਈ, ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਮੈਂ ਤੁਹਾਨੂੰ ਗਾਣੇ ਦੇ ਬਦਲੇ ਗਾਣਾ ਦੇ ਦਿੰਦਾ, ਤੁਸੀਂ ਗਾਣਾ ਵੀ ਲਾਸਟ ਵਾਲਾ ਅੰਤਰਾ ਹੀ ਕੱਟ ਦਿਓ ਵੀ ਲਾਸਟ ਵਾਲਾ ਜਿਹੜਾ ਇੱਕ ਟੱਪਾ ਆਉਂਦਾ ਉਹ ਪੂਰਾ ਟੱਪਾ ਕੱਟ ਦਿਓ।
ਜੀ,
ਪਰ ਉਹ ਬਾਈ ਤੁਹਾਨੂੰ ਪਤਾ ਹੁਣ ਕੰਪਨੀ ਵਾਲਿਆਂ ਦਾ ਅਲੱਗ ਸਿਸਟਮ ਹੁੰਦਾ, ਉਹ ਕਹਿੰਦੇ ਸਾਡੇ ਕੋਲ NOC ਆ, ਅਸੀਂ ਤੁਹਾਡੇ ਤੇ ਕੇਸ ਕਰ ਦਾਂਗੇ। ਮਤਲਬ ਉਹ ਫਿਰ ਮੈਨੂੰ ਬਈ ਦੂਜੇ ਪਾਸੇ ਘੜੀਸੀ ਪਹਿਲਾਂ। ਹਾਂ, ਮੈਂ ਮਤਲਬ ਜਮਾਂ ਵਿਚਾਲੇ ਫਸ ਗਿਆ ਜੀ।
ਨਹੀਂ ਚਲੋ ਜੇ ਉਹ ਬੀਪ ਲੱਗਦੀ ਉਹਦੇ ਨਾਲ
ਬੀਪ ਨਾਲ ਵੀ ਕੱਟਿਆ ਜਾਣਾ ਬਾਈ, ਉਹ ਸ਼ਬਦ ਹੀ ਕੱਟੇ ਜਾਣੇ ਆ। ਹਾਂ,
ਬੀਪ ਨਾਲ ਕੱਟਿਆ ਜਾਣਾ ਜੀ।
ਜੇ ਬੀਪ ਲੱਗਦੀ ਆ ਠੀਕ ਆ,
ਆ ਮਾੜਾ ਉਹ ਮੇਰੇ ਨਾਲ ਦੇ ਮੁੰਡੇ
ਇੱਕ ਬਾਈ ਜੀ, ਇੱਕ ਗੁਲਾਬ ਬਾਈ, ਇੱਕ ਮਿੰਟ ਬਾਈ ਜੀ, ਗੁਲਾਬ ਬਾਈ ਜੀ, ਕਿੰਨੇ ਫਾਲੋਅਰ ਆਪਣੇ?
ਜੀ ਜੀ। 1.5 ਮਿਲੀਅਨ ਜੀ।
1.5 ਮਿਲੀਅਨ ਉਹਦੇ ਵਿੱਚ ਅਸੀਂ ਸਾਰੇ ਸਰਪੰਚ ਵੀ ਹੋਣੇ ਆ।
ਜੀ।
ਸਾਰੇ
ਉਹਨਾਂ ਦੇ ਵਿੱਚ ਅਜੇ ਵੀ ਤੁਹਾਨੂੰ ਅਨਫੋਲੋ ਅਸੀਂ ਨਹੀਂ ਕਰਿਆ
ਨਹੀਂ ਨਹੀਂ,
ਕਿਉਂਕਿ ਅਸੀਂ ਤੁਹਾਨੂੰ ਚਾਹੁੰਦੇ ਆਂਗੇ।
ਦੇਖੋ ਤੁਸੀਂ ਉਹ ਤੁਹਾਡਾ ਗੀਤ ਆ ਘਰ ਸਰਪੰਚ ਉਹਨੇ ਸਾਡੀ ਬਹੁਤ ਟੌਰ ਬਣਾਈ ਆ, ਪਰ ਬਾਈ ਆਹ ਗੱਲ ਨਾਲ ਸਾਡੀ ਬੇਇੱਜ਼ਤੀ ਬਹੁਤ ਹੋਈ, ਨਿੱਕੇ ਨਿੱਕੇ ਜਵਾਕ ਬੇਇੱਜ਼ਤੀ ਕਰਦੇ।
ਜੀ, ਮੈਂ ਤੁਹਾਨੂੰ ਦੱਸਦਾ ਜੀ, ਮੈਂ ਤੁਹਾਨੂੰ ਦੱਸਦਾ ਜੀ, ਮੈਂ ਆ ਵੀ ਗੱਲ ਮੇਰੀ ਕਿਸੇ ਸਰਪੰਚ ਵੀਰ ਨਾਲ ਗੱਲ ਹੋਈ, ਸ਼ਾਇਦ ਤੁਸੀਂ ਕਰਾਈ ਸੀ ਨਾ ਹੁਣ।
ਹਾਂ, ਮੈਂ ਕਰਾਈ। ਹਾਂ।
ਇਹ ਕੀ ਸੀਨ ਹੋਇਆ ਜੀ, ਅਸੀਂ ਨਾ ਜਦੋਂ ਗਾਣਾ ਕੀਤਾ ਜੀ, ਅਸੀਂ ਬੈਠੇ ਸੀਗੇ ਸਟੂਡੀਓ ਜੀ, ਮੇਰੇ ਆਲੇ ਦੁਆਲੇ ਨਾ ਚਾਰ ਪੰਜ ਕੋਈ ਜਿਹੜੇ ਆਪਾਂ ਤੋਂ ਵੱਡੀ ਉਮਰ ਦੇ ਬੰਦੇ ਹੁੰਦੇ, ਉਹ ਮੇਰੇ ਕੋਲੇ ਬੈਠੇ ਸੀ। ਉਹ ਬੈਠੇ ਬੈਠੇ ਜਦੋਂ ਅਸੀਂ ਗਾਣਾ ਕੀਤਾ, ਮੈਂ ਮਤਲਬ ਉਹਨੂੰ ਗਾਣਾ ਕਰਦੇ ਨੂੰ ਕਿਹਾ ਇਹ ਚੀਜ਼, ਮੈਂ ਯਾਰ ਇਹ ਮੈਂ ਸਰਪੰਚ ਵਾਲੀ ਗੱਲ ਤੇ ਕੋਈ ਵਿਵਾਦ ਤਾਂ ਨਹੀਂ ਹੋ ਜੂ। ਤੇ ਮੈਂ ਇਹ ਚੀਜ਼ ਤੋਂ ਜਾਣੀ ਕਿ ਜੀ ਮੈਂ ਬਹੁਤ ਟਲਦਾ, ਕਿਉਂਕਿ ਮੈਂ ਵਿਆਹ ਵੂ ਕੀਤੇ ਆ ਨਾ, ਮੇਰੀ ਥੋੜ੍ਹੀ ਜਿਹੀ ਛਵੀ, ਚਲੋ ਲੋਕ ਮੈਨੂੰ ਪਿਆਰ ਕਰਦੇ ਆ, ਮੈਂ ਉਹ ਚੀਜ਼ ਕਰਕੇ
ਉਹਦੇ ਨਾਲ ਹੀ ਤੇਰੇ ਨਾਲ ਜੁੜੇ ਹੋਏ ਆ।
ਜੀ ਜੀ, ਮੈਂ ਉਸੇ ਚੀਜ਼ ਕਰਕੇ ਜੀ ਮੈਂ ਇਹ ਚੀਜ਼ਾਂ ਤੋਂ ਬਹੁਤ ਚੱਲਦਾ ਵੀ ਕਿਸੇ ਚੀਜ਼ ਦਾ ਵਿਵਾਦ ਨਾ ਹੋ ਜੇ। ਮੈਨੂੰ ਸਾਰੇ ਹੀ ਕਹਿੰਦੇ ਨਹੀਂ ਨਹੀਂ ਯਾਰ ਐਡੀ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਕਰ ਲਓ, ਕਹਿੰਦੇ ਐਡਾ ਮਸਲਾ ਨਹੀਂ ਹੁੰਦਾ। ਮੈਂ ਉਹਨਾਂ ਨੂੰ ਫੇਰ ਪੁੱਛਿਆ, ਮੈਂ ਕਿਹਾ ਯਾਰ ਕੋਈ ਚੱਕਰ ਨਾ ਹੋ ਜੇ। ਉਹ ਕਹਿੰਦੇ ਨਹੀਂ ਨਹੀਂ ਯਾਰ ਵੀ ਐਡੇ ਮਸਲੇ ਵਾਲੀ ਸਾਨੂੰ ਲੱਗੀ ਨਹੀਂ ਗੱਲ।
ਬਈ ਉਲਝ ਤਾਂ ਤੂੰ ਗਿਆ ਨਾ।
ਉਹ ਪਰ ਉਹੀ ਗੱਲ ਆ ਨਾ ਜੀ, ਉਹ ਆਪਾਂ ਤਾਂ ਹੁਣ ਮੈਂ ਤਾਂ ਜੀ ਇੰਨਾ ਡੂੰਘਾ ਸੋਚਿਆ ਹੀ ਨਹੀਂ। ਮੈਂ ਕਿਹਾ ਯਾਰ ਆਪਣੇ ਵੱਡੇ ਭਰਾ, ਮੈਂ ਤੁਹਾਨੂੰ ਨਹੀਂ ਕਿਹਾ, ਮੈਂ ਕਿਹਾ ਸ਼ਾਇਦ ਜਾਂ ਤਾਂ ਉਹ ਆਪਣਾ ਚਲੋ ਮੇਰਾ ਨੁਕਸਾਨ ਚਾਹੁੰਦੇ ਹੋਣਗੇ ਭਾਈ, ਜਾਂ ਜਿਵੇਂ ਵੀ ਲਾ ਲਓ ਚਲੋ ਹਨਾ, ਮੈਂ ਉਹਨਾਂ ਦੀ ਰਾਏ ਸਲਾਹ ਕਰਕੇ ਮੈਂ ਮੰਨ ਗਿਆ। ਮੈਂ ਕਿਹਾ ਚੱਲ ਠੀਕ।
ਨਹੀਂ ਮੈਂ ਮੰਨਿਆ ਨਾ ਬਾਈ ਕਹਿੰਦਾ ਵੀ ਯਾਰ ਮੈਂ ਦੇਖੀ ਗੱਲ ਯਾਰ ਗਲਤ ਨਾ ਹੋਵੇ, ਬਾਤ ਨਾ ਹੋਵੇ।
ਮੈਂ ਉਹਨਾਂ ਨੂੰ ਵੇਰਵਾ ਦਿੱਤਾ, ਮੈਂ ਕਿਹਾ ਜੀ ਅਸੀਂ ਕਾਫੀ ਟਾਈਮ ਆਪਾਂ ਬਾਈ ਰਹੇ ਆ ਨਾ।
ਜੀ। ਆਪਾਂ ਤਾਂ ਹਾਂ ਜੀ ਹਾਂ ਜੀ ਜੀ ਜੀ।
ਕਿਉਂਕਿ ਉਹ ਤੋਂ ਬਾਅਦ ਬਾਈ ਤੁਸੀਂ ਇੱਧਰ ਹੋ ਗਏ, ਅਸੀਂ ਚਲੋ ਕਬੀਲਦਾਰੇ 'ਚ ਪੈ ਗਏ। ਮੈਂ ਕਿਹਾ ਬਾਈ ਜੀ ਨੂੰ ਮੇਰੇ ਰੈਫਰੈਂਸ ਨਾਲ ਇੱਕ ਚਲੋ
ਮੈਨੂੰ ਤੁਹਾਡਾ ਨਾਂ ਲੈਤਾ ਸੀ ਕੱਲ੍ਹ, ਤੁਹਾਨੂੰ ਮੈਂ ਦੱਸਦਾ।
ਮੈਂ ਕਿਹਾ ਵੀ ਅਸੀਂ ਪਤਾ ਕੀ ਆ, ਇਹ ਪ੍ਰਧਾਨ ਜੀ ਨੇ ਇੱਧਰ ਬੈਠੇ ਪ੍ਰਧਾਨ ਜੀ, ਅਸੀਂ ਆਖਿਆ ਵੀ ਆਪਾਂ 10 ਕੇ ਸਰਪੰਚ ਬਣਾ ਕੇ ਆਪਣੀ ਕਮੇਟੀ ਬਣਾ ਕੇ ਆਪਾਂ ਘਰੇ ਚੱਲਦੇ ਆ, ਇਹਨੂੰ ਮਸਲੇ ਨੂੰ ਉੱਥੇ ਹੀ ਬੈਠ ਕੇ ਆਪਾਂ ਉਹ ਕਰਦੇ ਹਾਂ।
ਜੀ ਜੀ ਮੈਂ ਤੁਹਾਨੂੰ ਦੱਸਦਾ ਜੀ, ਮੈਨੂੰ ਜਿੱਦੇ ਪਹਿਲੇ ਦਿਨ ਇਹ ਹੋਇਆ ਨਾ ਜੀ, ਮੈਨੂੰ ਆਪਣੇ ਦੋਸਤ ਆ ਮੁੰਡੇ, ਉਹਨਾਂ ਦਾ ਫੋਨ ਆਇਆ, ਮੈਨੂੰ ਕਹਿੰਦੇ ਵੀ ਸਾਡੇ ਪਿੰਡ ਦੇ ਨਾ ਸਾਡਾ ਗਰੁੱਪ ਬਣਿਆ ਹੋਇਆ ਕੋਈ ਸਰਪੰਚ ਵਾਲਾ ਜੀ, ਕਹਿੰਦੇ ਵੀ ਉਹ ਵੀ ਦੋ ਚਾਰ ਸਰਪੰਚ ਇਦਾਂ ਕਹਿੰਦੇ ਆ ਵੀ ਤੁਸੀਂ ਵੀਡੀਓ ਭੇਜ ਦਿਓ ਬਣਾ ਕੇ। ਮੈਂ ਵੀਡੀਓ ਭੇਜਣ ਲੱਗਿਆ ਸੀ ਜੀ ਬਣਾ ਕੇ, ਉਹ ਕੀ ਹੋਇਆ, ਮੇਰਾ ਚੱਲੀ ਜਾਂਦਾ ਫਿਲਮ ਦਾ ਸ਼ੂਟ, ਮੈਂ ਉੱਧਰ ਬਿਜ਼ੀ ਹੋਇਆ ਪਿਆ ਜੀ। ਮੈਂ ਕਿਹਾ ਬਾਈ ਮੈਂ ਤੁਹਾਨੂੰ ਭੇਜਦਾ, ਤੇ ਉਹ ਐਂ ਕਰਦੇ ਕਰਦੇ ਹੀ ਲੇਟ ਹੋ ਗਿਆ ਜੀ ਕੰਮ, ਤੇ ਸਵੇਰ ਨੂੰ ਇਹ ਜ਼ਿਆਦਾ ਗੱਲ ਵੱਧ ਗਈ। ਸਵੇਰੇ ਫਿਰ ਮੈਂ 11 ਕੁ ਵਜੇ ਮੈਂ ਵੀਡੀਓ ਪਾਤੀ ਵੀ ਜੇ ਕਿਸੇ ਵੀਰ ਨੂੰ ਫੇਸਬੁੱਕ
ਪਾਈ ਆ ਪਾਈ।
ਹਾਂ ਹਾਂ, ਪਾਈ ਆ ਜੀ।
ਉਹ ਗੱਲ ਵੀ ਵਧੀਆ ਸੀ।
3 ਮਿਲੀਅਨ ਹੋਈ ਪਈ ਹੈ।
ਗੱਲ ਪਤਾ ਕੀ ਹੈ ਰੌਲਾ, ਮੰਨ ਕੇ ਚਲੋ ਜਦੋਂ ਕੋਈ ਆਪਾਂ ਵਰਲਡ ਬੰਦੇ ਦੇ ਮੁਤਾਬਕ ਚੱਲਦਾ, ਅੱਜ ਤੁਸੀਂ ਟੌਪ ਤੇ ਹੋ।
ਨਹੀਂ ਨਹੀਂ ਚਲੋ।
ਨਹੀਂ ਚਲੋ,
ਸਾਡੇ ਬਰਨਾਲੇ ਦੀ ਸਾਰੀ ਜਾਣਦੀ ਹੈ ਗੱਲ।
ਠੀਕ ਹੈ ਨਾ, ਉਹ ਗੱਲ ਜਦੋਂ ਤੁਸੀਂ ਤੁਹਾਡੇ ਮੂੰਹੋਂ ਇਹ ਗੱਲ ਚੱਲਦੀ ਆ ਤਾਂ ਉਹ ਗੱਲ ਇੱਕ ਵੱਡਾ ਇਸ਼ੂ ਬਣਨੀ ਬਣਨੀ ਆ। ਹੋ ਸਕਦਾ ਜੇ ਕੋਈ ਥੱਲੇ ਵਾਲੇ ਬੰਦੇ ਨੇ ਹੁੰਦਾ, ਹੋ ਸਕਦਾ ਨਹੀਂ ਚੱਲਦਾ, ਪਰ ਜਦੋਂ ਬੰਦਾ ਕਿਸੇ ਲੈਵਲ ਤੇ ਹੁੰਦਾ ਨਾ, ਉੱਥੇ ਉਹ ਗੱਲ ਆਟੋਮੈਟਿਕ ਚੱਕੀ ਜਾਂਦੀ।
ਬਾਈ ਦੱਸਾਂ ਕੀ ਗੱਲ ਦੱਸਾਂ ਕੀ ਗੱਲ ਆ, ਹੁਣ ਬਾਈ ਗੁਲਾਬ ਸਾਡੇ ਜ਼ਿਲ੍ਹੇ ਦੀ ਮਾਣ ਆ, ਅਸੀਂ ਵੀ ਮਾਣ ਕਰਦੇ ਹਾਂ ਬਾਈ, ਸਾਡੇ ਥੱਪੜ ਵੱਜੀ ਆ।
ਹੁਣ ਆਇਆ ਜੀ ਆਪਾਂ ਨਾ।
ਤੁਹਾਨੂੰ ਮੈਂ ਹੋਰ ਚੀਜ਼ ਦੱਸਦਾ, ਤੁਹਾਨੂੰ ਮੈਂ ਹੋਰ ਦੱਸਦਾ ਜੀ।
ਹਾਂਜੀ ਹਾਂਜੀ।
ਮੇਰੇ ਜੀ ਤਿੰਨ ਪ੍ਰੋਗਰਾਮ ਲੱਗੇ ਜੀ ਜਿੱਦਣ ਦਾ ਗਾਣਾ ਹੈ ਤੇ ਜਿੱਦੇ ਦਾ ਵਿਵਾਦ ਹੋਇਆ ਉਦੋਂ ਦੇ ਦੋ ਲੱਗੇ ਜੀ।
ਜੀ ਬਾਈ।
ਅੱਜ ਵੀ ਤੁਸੀਂ ਮੇਰੇ 2.5 ਘੰਟਿਆਂ ਦਾ, 3 ਘੰਟੇ ਮੈਂ ਗਾ ਕੇ ਆਇਆ ਜੀ, 3 ਘੰਟਿਆਂ ਦਾ ਪ੍ਰੋਗਰਾਮ ਕਢਾ ਲਿਓ। ਮੈਨੂੰ 10 12 ਬੰਦਿਆਂ ਨੇ ਕਿਹਾ ਵੀ ਗਾਣਾ ਗਾ ਲੈ, ਮੈਂ ਗਾਣਾ ਨਹੀਂ ਗਾਇਆ। ਮੈਂ ਤੁਹਾਡੇ ਨਾਲ ਇਹ ਵਾਅਦਾ ਕਰਦਾ ਵੀ ਇਹ ਗਾਣਾ ਮੈਂ ਲਾਈਵ ਕਿਤੇ ਵੀ ਨਹੀਂ ਗਾਊਂਗਾ।
ਚਲੋ।
ਇੱਕ ਬਾਈ ਜੀ ਹੋਰ ਸੀ ਗੁਲਾਬ ਬਾਈ ਵੀ ਜਿਵੇਂ ਹੁਣ ਬਾਈ ਜੀ ਜਿਵੇਂ ਰੀਲਾਂ ਚੱਲਦੀਆਂ
live ਤੋਂ ਤਾਂ
ਜੀ ਜੀ।
ਦੇਖੋ, ਕਿਉਂਕਿ ਬਾਈ ਜੀ ਜੇ ਅਸੀਂ ਤੁਹਾਨੂੰ ਪਿਆਰ ਕਰਦੇ ਹਾਂ ਜਾਂ ਅਸੀਂ ਤੁਹਾਡੇ, ਤੁਸੀਂ ਕਹਿ ਲਓ ਵੀ ਸਾਡੇ
ਸਾਡਾ ਮੈਟਰ ਸੋਲਵ ਕਰ ਦਿਓ ਬਾਈ।
ਹਨਾ ਵੀ ਬਾਈ ਜੀ ਜਿਵੇਂ ਰੀਲਾਂ ਨੇ, ਰੀਲਾਂ ਤੋਂ ਤੁਸੀਂ ਕਹਿ ਕੇ ਵੀ ਰਿਕੁਐਸਟ ਕਰ ਦੋ ਜਾਂ ਜਿਵੇਂ ਵੀ ਹੈ ਨਾ।
ਉੱਥੇ ਵੀ ਚੇਂਜ ਹੋ ਜਾਊਗਾ ਜੀ।
ਰੀਲਾਂ ਤੇ ਵੀ ਚੇਂਜ ਹੋ ਜਾਊਗਾ ਜੀ, ਸਾਰੇ ਕਿਤੇ ਚੇਂਜ ਹੋ ਜਾਊਗਾ ਜੀ ਗਾਣਾ। ਪਰ ਚੱਕਰ ਇਹ ਹੈ ਜੀ, ਜਿਹੜਾ ਗਾਣਾ ਜਿਵੇਂ ਹੁਣ ਤੁਹਾਡੇ ਫੋਨ 'ਚ ਡਾਊਨਲੋਡ ਹੋ ਗਿਆ ਜੀ, ਉਹਦਾ ਕੋਈ ਹੱਲ ਨਹੀਂ ਹੈਗਾ।
ਉਹ ਅਸੀਂ ਬਾਈ ਜੀ ਡੀਸੀ ਸਾਹਿਬ ਨੂੰ ਕੱਲ ਨੂੰ ਅਸੀਂ ਮੰਗ ਪੱਤਰ ਦੇ ਰਹੇ ਹਾਂ, ਕਿਉਂਕਿ ਬਾਈ ਜੀ ਹੁਣ ਤੁਸੀਂ ਲਓ, ਕੱਲ ਅਸੀਂ ਵਿਆਹ ਜਾਣਾ ਸੀ ਤਿੰਨ ਸਰਪੰਚਾਂ ਨੇ।
ਜੀ ਜੀ।
ਅਸੀਂ ਬਾਈ ਜੀ ਸਗਣ ਕਿਸੇ ਦੇ ਥਰੂ ਭੇਜਿਆ ਕਿਉਂਕਿ ਬਾਈ ਜੀ ਕਾਰਨ ਇਹ ਆ, ਕੱਲ ਨੂੰ ਅਸੀਂ ਦੁਬਾਰੇ ਪੰਗਾ ਲਾਵਾਂਗੇ, ਸਾਡੇ ਜੇ ਕਮੀਆਂ ਹੋਣਗੀਆਂ ਅਸੀਂ ਵੀ ਹਾਰਾਂਗੇ, ਕਿਉਂਕਿ ਜਿੱਤ ਸੌਰੀ ਹਾਰ ਹਾਜ਼ਮ ਨਹੀਂ ਹੁੰਦੀ ਹੈ ਨਾ ਜੀ।
ਜੀ ਜੀ।
ਮਤਲਬ ਇਹ ਕੱਲ ਨੂੰ ਜਾਵਾਂਗੇ, ਅਗਲਾ ਦੇਖ ਕੇ ਅਗਲਾ ਕਹਿੰਦਾ ਆਉਂਦਾ ਯਾਰ ਲਵਾ ਕੀਤਾ 150 ਰੁਪਏ ਡੀਜ਼ਲ ਨੂੰ ਦੇ।
ਠੀਕ ਹੈ, ਠੀਕ ਹੈ।
ਉੱਥੇ ਬਾਈ ਜੀ ਉੱਥੇ ਵਜ੍ਹਾ ਕੀ ਆ ਬਾਈ, ਵਜ੍ਹਾ ਫਿਰ ਉੱਥੇ ਕਿਉਂਕਿ ਤੁਸੀਂ ਆਣ ਬਾਣ ਸ਼ਾਨ ਹੋ, ਵਜ੍ਹਾ ਤੁਹਾਡੀ ਬਣ ਗਈ ਜੀ।
ਪਰ ਲੱਗ ਜਾਣੀ। ਨਹੀਂ, ਨਹੀਂ, ਠੀਕ ਹੈ।
ਉੱਥੇ ਮਰਨ ਮਰਾਉਣ ਵਾਲਾ ਕੰਮ ਹੋ ਜਾਂਦਾ।
ਜੀ ਜੀ। ਨਹੀਂ ਨਹੀਂ ਬਾਈ, ਲੱਗ ਜਾਣੀ ਕੱਲ ਨੂੰ, ਕੱਲ ਨੂੰ ਬੀਪ ਲੱਗ ਜਾਣੀ ਨਾ।
ਹਾਂ, ਸਵੇਰੇ ਮਾਰਨਿੰਗ ਲੱਗ ਜੂ।
ਸਵੇਰੇ ਮਾਰਨਿੰਗ।
ਇੱਕ ਬਾਈ ਜੀ
ਬਾਈ ਜੀ
ਪਹਿਲਾਂ ਤੁਸੀਂ
ਪਰਮਾਤਮਾ ਦੀ ਪਤਾ ਨਹੀਂ ਤੁਹਾਡੇ ਤੇ ਕਿੰਨੀ ਕੁ ਮਿਹਰ ਆ ਜਿਹੜੀ ਮਾਲਕ ਨੇ ਇੰਨੀ ਤੁਹਾਨੂੰ ਸੋਭਾ ਦਿੱਤੀ ਆ। ਵੀਰੇ ਬਣੇ, ਮੇਰੀ ਪਰਸਨਲੀ ਰਿਕੁਐਸਟ ਆ ਤੈਨੂੰ, ਅੱਗੇ ਤੋਂ ਕਿਸੇ ਵੀ ਇਹੋ ਜਿਹੇ ਵਿਵਾਦ 'ਚ ਫਸਣ ਤੋਂ ਪਹਿਲਾਂ ਤੂੰ 10 ਵਾਰੀ, 20 ਵਾਰੀ, 100 ਵਾਰੀ ਸੋਚ।
ਨਹੀਂ ਬਾਈ, ਮੈਂ ਤੁਹਾਨੂੰ ਦੱਸਦਾ, ਹੁਣ ਤੁਸੀਂ ਮੇਰਾ ਗਾਣਾ ਸੁਣੋ।
ਆਪਾਂ ਆਪਾਂ ਨੂੰ ਪਤਾ ਵੀ ਨਿੱਕਾ ਜਿਹਾ ਸੌ ਕੋਈ ਕਈ ਵਾਰੀ ਆਪਣੇ ਲਈ ਵੱਡੀ ਗੱਲ ਬਣ ਜਾਂਦੀ।
ਤੁਹਾਨੂੰ ਮੈਂ ਦੱਸਦਾ ਮੇਰਾ ਗਾਣਾ ਸੁਣਿਓ।
ਹੁੰਦਾ ਨਾ ਬੰਦਾ, ਉਸ ਦਾ ਕੋਈ ਹਾਰਿਆ ਹੋਇਆ ਸਰਪੰਚੀ ਵਾਲਾ ਕਹਿੰਦਾ ਵੀ ਚੱਕ ਦੇ ਕੰਮ।
ਜੀ, ਮੈਂ ਤੁਹਾਨੂੰ ਦੱਸਦਾ। ਮੇਰਾ ਹੁਣ ਗਾਣਾ, ਮੇਰਾ ਗਾਣਾ ਸੁਣੋ ਜੀ। ਮੇਰਾ ਗਾਣਾ ਕੀਤਾ ਹੋਇਆ ਪੰਜਾਬ ਦੇ ਇਤਿਹਾਸ ਤੇ, ਗੁਰੂਆਂ ਦੇ ਜਿੰਨੇ ਸਿੰਘ ਸ਼ਹੀਦ ਹੋਏ ਆ, ਮੈਂ ਗਾਣਾ ਕੀਤਾ। ਮੇਰਾ ਗਾਣਾ ਕੱਲ ਜਾਂ ਪਰਸੋਂ ਨੂੰ ਆਉਣਾ ਜੀ। ਉਹ ਗਾਣਾ ਮੈਂ ਇਸੇ ਚੀਜ਼ ਕਰਕੇ ਰੋਕ ਲਿਆ ਵੀ ਉਹ ਪਹਿਲਾਂ ਸਿੱਖ ਬੁੱਧੀਜੀਵੀਆਂ ਨੂੰ, ਜਿਹੜੇ ਬੰਦੇ ਮਤਲਬ ਆਪਣੇ ਸਿੱਖ ਜਥੇਬੰਦੀ ਵਾਲੇ ਨੇ, ਮੈਂ ਉਹਨਾਂ ਨੂੰ ਸੁਣਾਉਂਗਾ ਵੀ ਕੱਲ ਨੂੰ ਇਹ ਤਾਂ ਚਲੋ ਹਨਾ ਵੀ ਦੁਬਾਰੇ ਇਹ ਚੀਜ਼ ਕੋਈ ਵਿਵਾਦ ਨਾ
ਕਿਸੇ
ਗੱਲ ਹੈ ਬਾਈ ਜੀ, ਬਹੁਤ ਸੋਹਣੀ
ਮੈਂ ਪਰ ਉਹ ਗਾਣਾ ਇਤਿਹਾਸਕ ਹੈ ਜੀ। ਅਸੀਂ ਵੀਡੀਓ ਤੇ ਲਾਈ ਬੈਠੇ ਆ, 7-8 ਲੱਖ, 10 ਲੱਖ ਰੁਪਈਆ, ਮਤਲਬ 15-16 ਲੱਖ ਰੁਪਈਆ ਲੱਗਿਆ ਵਾ ਗਾਣੇ ਤੇ। ਮੈਂ ਉਹ ਗਾਣਾ ਫੇਰ ਵੀ ਰੋਕ ਲਿਆ, ਮੈਂ ਕਿਹਾ ਨਹੀਂ ਯਾਰ, ਕਾਹਨੂੰ ਕੋਈ ਵਿਵਾਦ ਹੋ ਗਿਆ ਮਾੜਾ।
ਇਹ ਤੋਂ ਵੱਡਾ ਵਿਵਾਦ ਨਾ ਹੋ ਜਾਵੇ।
ਬਾਈ ਗੁਲਾਬ, ਇਹ ਵੀ ਆ, ਤੁਹਾਡਾ ਜਿਹੜਾ ਆਪਣਾ ਇੰਸਟਾ ਪੇਜ ਆ, ਉਹਦੇ ਤੇ ਤੁਹਾਡੀਆਂ ਆਪਦੀਆਂ ਰੀਲਾਂ ਵੀ ਪਈਆਂ ਵੀਆਂ ਨੇ ਇਹ।
ਨਹੀਂ, ਉਹ ਤਾਂ ਮੈਂ ਰਿਮੂਵ ਕਰ ਦਿੰਦਾ ਜੀ, ਲਓ ਤੁਸੀਂ ਉਹ।
ਤੇ ਤੁਹਾਡੇ ਜਿਹੜੇ ਪੇਜ ਤੋਂ ਪਈਆਂ ਨੇ ਆਪਦੇ ਤੋਂ।
ਇੱਕ ਬਾਈ ਜੀ, ਤੁਸੀਂ ਲਾਈਵ ਹੋ ਕੇ ਮੇਰਾ ਭਰਾ ਬਣ ਕੇ ਬੇਨਤੀ ਕਰ ਦਿਓ ਵੀ ਭਾਈ ਇਹ ਮੇਰਾ ਕਰਕੇ ਮਸਲਾ ਹੁੰਦਾ, ਮੈਨੂੰ ਚਾਹਣ ਵਾਲੇ ਵੀ ਜੇ ਤੁਸੀਂ ਮੈਨੂੰ ਚਾਹੁੰਦੇ ਹੋ, ਇੰਨਾ ਕੁ ਮਾਣ ਸਤਿਕਾਰ ਦਿੱਤਾ, ਤਾਂ ਇਹਨੂੰ ਤੁਸੀਂ ਡਿਲੀਟ ਕਰ ਦਿਓ, ਕਿਤੇ ਵੀ ਡੀਜੇ ਤੇ ਜਾਂ ਕਿਸੇ ਵੀ ਟਰੈਕਟਰ ਟਰਾਲੀ ਤੇ ਨਹੀਂ ਚਲਾਉਣਾ।
ਨਾ ਨਾ, ਉਹ ਮੈਂ ਕੋਈ ਨਹੀਂ, ਮੈਂ ਸਟੋਰੀ ਪਾ ਦਿੰਦਾ।
ਅਸੀਂ ਆਹ ਸਾਡੇ ਕੋਲੇ ਵੀ ਹਜੇ ਤੱਕ ਜਿੰਨੇ ਬੰਦੇ ਉੱਤੋਂ ਦਾ ਤੁਹਾਡਾ ਸੀ ਇੱਕ
ਇੱਕ ਬਾਈ ਜੀ ਬੇਨਤੀ ਹੋਰ ਸੀ ਗੁਲਾਬ ਸਿੱਧੂ ਬਾਈ ਜੀ, ਕਈ ਵਾਰੀ ਆਇਆ ਹੁੰਦਾ ਵੀ ਪਤਾ ਨਹੀਂ ਸਾਰੇ ਸਰਪੰਚ ਅੱਗੇ ਕੁਛ ਇਦਾਂ ਦਾ ਬੋਲਣਗੇ। ਦੇਖੋ ਯਾਰ, ਅਸੀਂ ਵੀ ਤੁਹਾਡੇ, ਤੁਸੀਂ ਸਾਡੇ ਭਰਾ ਛੋਟੇ ਵੱਡੇ ਆ। ਦੇਖੋ ਅਸੀਂ ਮੇਨ ਮੇਨ 5-10 ਕੇ ਸਰਪੰਚ ਹੀ ਆਇਆ ਹਨਾ, ਵੀ ਕੱਲ ਨੂੰ ਅਸੀਂ ਰੱਖਿਆ ਹੋਇਆ ਸੀਗਾ ਪ੍ਰੋਗਰਾਮ ਇੱਥੇ ਡੀ ਸਾਹਿਬ ਨੂੰ, ਕਿਉਂਕਿ ਅਸੀਂ ਬਾਈ ਜਿਹੜਾ ਚਲੋ ਠੀਕ ਆ, ਤੁਸੀਂ ਸੈਟੀਸਫਾਈ ਹੋ ਗਏ।
ਜੀ ਜੀ ਜੀ
ਕੱਲ ਨੂੰ ਵੀ ਜਿੰਨੇ ਵੀ ਸਰਪੰਚ ਆ ਸਾਡੇ, ਦੇਖੋ ਇਦਾਂ ਹੀ ਰਿਸਪੈਕਟੇਬਲ ਆ ਸਾਰੇ ਹਨਾ ਜੀ। ਸਾਨੂੰ ਮੋਹਤਬਾਰ ਲੋਕਾਂ ਨੇ ਸਾਨੂੰ ਮੋਹਤਬਾਰ ਬਣਾਇਆ, ਸਾਰੇ ਅਸੀਂ ਰਿਸਪੈਕਟ ਕਰਦੇ ਇੱਕ ਦੂਜੇ ਦੀ। ਕੱਲ ਨੂੰ ਬਾਈ ਤੁਸੀਂ ਟਾਈਮ ਕੱਢੋ ਵਿੱਚ ਦੀ ਹਨਾ, ਇਸੇ ਤਰ੍ਹਾਂ ਹੀ ਆ ਕੇ, ਕਿਉਂਕਿ ਅਸੀਂ ਵੀ ਕਹਾਂ ਵੀ ਭਾਈ ਮੈਂ
ਕੱਲ ਨੂੰ ਨਾ ਜੀ, ਕੱਲ ਦੀ ਤਾਂ ਮੇਰੀ ਮਜਬੂਰੀ ਹੈ, ਤੁਹਾਡੇ ਪੈਰੀ ਹੱਥ ਲਾ ਕੇ
ਨਹੀਂ ਨਹੀਂ ਨਹੀਂ।
ਨਾ ਨਾ,
ਪਤਾ ਕੀ ਹੈ ਜੀ, ਕੱਲ ਨੂੰ ਮੇਰਾ ਨਾ ਜੀ ਮੈਂ ਮੇਰੀ ਫਿਲਮ ਦਾ ਸ਼ੂਟ
ਸ਼ੂਟਿੰਗ ਆ ਜੀ, ਉੱਥੇ ਜਾਣਾ।
ਅਸੀਂ ਬਾਈ ਜੀ ਐਂ ਕਰਦੇ ਆ, ਕੱਲ ਨੂੰ ਅਸੀਂ ਮੰਗ ਪੱਤਰ ਦੇ ਦਿੰਨੇ ਆ ਵੀ ਅਸੀਂ ਭਾਈ ਮੰਗ ਪੱਤਰ ਮੰਗਦੇ ਵੀ ਆਹ ਚੀਜ਼ ਸਾਡੇ ਬੰਦ ਹੋਣੇ ਚਾਹੀਦੇ ਆ, ਉਹ ਤੁਸੀਂ ਕਰ ਹੀ ਰਹੇ ਹੋ।
ਜੀ ਹਾਂ, ਉਹ ਅਸੀਂ
ਉਸ ਤੋਂ ਬਾਅਦ ਬਾਈ ਜੀ ਕਾਰਨ ਕੀ ਆ, ਅਸੀਂ ਮਾਫੀ ਮੰਗਾਉਣ ਜਾਂ ਤੁਹਾਡੇ ਮੰਗਣ ਨਾਲ ਕੋਈ ਛੋਟੇ ਵੱਡਾ ਨਹੀਂ ਹੁੰਦਾ, ਨਾ ਸਟਾਰ ਲੱਗਣਾ ਜਾਂ ਲੈਣੇ ਆ ਹਨਾ ਬਾਈ?
ਨਹੀਂ ਨਹੀਂ, ਜੀ, ਤੁਹਾਨੂੰ ਮੈਂ ਦੱਸਦਾ, ਮੈਂ ਉਸੇ ਚੀਜ਼ ਕਰਕੇ ਅਸੀਂ ਵੀਡੀਓ ਪਾਈ ਆ ਵੀ ਮੈਂ ਮਾਫੀ ਮੰਗਣ ਨਾਲ ਛੋਟਾ ਨਹੀਂ ਹੋ ਰਿਹਾ ਤੇ ਮੈਨੂੰ ਮਾਫ ਕਰਨਾ ਤੁਸੀਂ ਛੋਟੇ ਨਹੀਂ ਹੋ।
ਜੀ, ਜੀ।
ਚਲੋ ਆਪਣਾ ਭਰਾ, ਆਪਾਂ ਇੱਥੇ ਹੀ ਰਹਿਣਾ।
ਗਲਤੀ ਮੰਨ ਲੈਣੀ ਵੱਡੀ ਹੁੰਦੀ ਹੈ।
ਵੱਡੀ ਗੱਲ ਆ।
ਗਲਤੀ ਮੰਨੀ
ਨਾਲੇ ਬਾਈ ਪਤਾ ਕੀ ਹੈ, ਜ਼ਿੰਦਗੀ ਦਾ ਕੋਈ ਪਤਾ ਨਹੀਂ।
ਅਗਲਾ ਬਾਈ ਰੌਲਾ ਪਤਾ ਕੀ ਆ।
ਰਾਜਵੀਰ ਜਵੰਦਾ ਆਪਣਾ ਭਰਾ।
ਹਾਂ, ਬਿਲਕੁਲ ਬਾਈ,
ਕੋਈ ਪਤਾ ਨਹੀਂ ਬਾਈ।
ਬਾਈ ਜੀ ਕੱਲ ਅਸੀਂ ਨਾ ਬੋਲਣ ਲੱਗੇ ਸੀ ਜਦੋਂ ਕੱਲ ਅਸੀਂ ਪੱਤਰਕਾਰ ਸਾਹਿਬ ਆਏ ਹੋਏ ਸੀ ਵੀ ਉਹਨਾਂ ਵਾਸਤੇ ਅਸੀਂ ਕਿੰਨਾ ਕੁ ਦਿਲ ਝੰਜੋਲੇ ਗਏ ਆ।
ਜੀ ਜੀ।
ਤੇ ਬਾਈ ਜੀ ਅੱਜ ਤੁਸੀਂ ਤਾਂ ਸਾਡੇ ਘਰਾਂ ਦੀ ਸ਼ਾਨ ਬਾਨ ਹੋ, ਰੱਬ ਨਾ ਕਰੇ 19 21 ਹੋ ਗਈ, ਅਗਲਾ ਕਹਿੰਦਾ ਯਾਰ ਸਰਪੰਚ ਐ ਕਰਦੇ ਸੀ।
ਬਾਈ ਪਤਾ ਕੀ ਹੈ ਜੀ, ਲੱਗਦਾ ਮੈਨੂੰ ਬਹੁਤ ਸੀਰੀਅਸ ਲੈਵਲ
ਨੇੜੇ ਹੀ ਰਹਿੰਦਾ ਗੁਲਾਬ ਸਿੱਧੂ, ਅਸੀਂ ਗੱਲ ਹਾਂ ਜੀ ਨਾਲ ਕਰ
ਮੈਨੂੰ
ਪਹਿਲੀ ਗੱਲ ਤਾਂ ਤੁਸੀਂ ਸਾਡੇ ਬਰਨਾਲੇ ਦੀ ਸ਼ਾਨ ਬਾਨ ਹੋ ਬਾਈ, ਨਾ ਇੰਨਾ ਉੱਚਾ ਚੱਕ ਰਹੇ ਹੋ, ਕਿਉਂਕਿ ਬਰਨਾਲੇ ਦੇ ਕਲਾਕਾਰ ਬਹੁਤ ਹਿੱਟ ਕਲਾਕਾਰ ਆ।
ਤੇ ਚਪੇੜ ਮਾਰੀ ਆ।
ਅਸੀਂ ਤੈਨੂੰ ਸਪੋਰਟ ਕਰਦੇ ਆ, ਸਾਰੇ ਭਰਾ ਤੈਨੂੰ ਸਪੋਰਟ ਕਰਦੇ ਆ, ਕੋਈ ਇਹੋ ਜਿਹੀ ਗੱਲ ਨਹੀਂ।
ਬਹੁਤ
ਬਸ ਇਸ ਕਾਰਨ ਸਾਰਿਆਂ ਦਾ ਦਿਲ ਦੁਖਿਆ।
ਨਹੀਂ, ਇਹ ਗੱਲ
ਸਫਾਈ ਕਰ ਦਿਓ।
ਸਾਨੂੰ ਤੁਸੀਂ ਟਾਈਮ ਦੇ ਦਿਓ ਬਾਈ, ਹਨਾ?
ਤੁਸੀਂ ਕੱਲ ਨੂੰ
ਸਾਨੂੰ ਗੁਲਾਬ ਤੁਸੀਂ ਟਾਈਮ ਦੇ ਦਿਓ।
ਤੁਸੀਂ ਮੈਨੂੰ ਤੁਹਾਡਾ ਨੰਬਰ ਦੇ ਦਿਓ ਜੀ, ਜਿਹੜੇ ਮੇਨ ਬੰਦੇ ਹੋ ਤੁਸੀਂ।
ਨੰਬਰ ਨੋਟ ਕਰ ਲਓ ਤੁਸੀਂ।
ਸੋ ਕੱਲ ਨੂੰ ਜਦੋਂ ਗਾਣਾ ਅਪਡੇਟ ਹੋ ਗਿਆ, ਮਾੜਾ ਜਿਹਾ ਸੁਣਾਈ ਗਾਣਾ।
ਆਪਣੇ ਹਲਕੇ ਦੇ ਬੰਦੇ ਹਨ, ਜੋ ਆਪਾਂ ਗੱਲ ਆਪਣੇ ਚ ਹੋ ਗਈ ਭਾਈਆਂ ਚ, ਫਿਰ ਦੂਜੇ ਬੰਦੇ ਸਾਥ ਹੋ ਜਾਣਗੇ ਇੰਨੇ ਨਾਲ।
ਸੁਣ ਲੈ, ਮੈਂ 2 ਮਿੰਟ, 2 ਮਿੰਟ ਸੁਣਾਂਗੇ ਜ਼ਰੂਰ, ਕੋਈ ਗੱਲ ਨਹੀਂ।
ਬਾਈ ਜੀ, ਚਲੋ ਇਹਨਾਂ ਦਾ ਬੇਨਤੀ ਕਰ ਲਈ ਕਹਿੰਦੇ, ਹੁਣ ਮੈਂ ਛੋਟੀ ਮੈਂ ਵੀ ਗੱਲ ਕਰਦਾ। ਦੇਖੋ, ਅਸੀਂ ਵੀ ਪੱਤਰਕਾਰ, ਨੈਸ਼ਨਲ ਪੱਤਰਕਾਰ ਆ। ਦੇਖੋ, ਤੁਹਾਡੇ ਹੁਣ ਵਿਆਹ ਕੀਤਾ, ਸਾਨੂੰ ਵੀ ਬਹੁਤ ਖੁਸ਼ੀ ਜਿਹੜੀ ਯਾਰ ਬਾਈ ਨੇ ਯਾਰ 23 ਕੁੜੀ ਦਾ ਬਹੁਤ ਵਧੀਆ ਕੀਤਾ ਕੰਮ। ਦੇਖੋ, ਅਸੀਂ ਤੁਹਾਡੇ ਗੁਰੂ ਘਰ ਤੋਂ ਚੱਲ ਕੇ ਤੁਹਾਡੇ ਘਰ ਤੱਕ ਪਹੁੰਚੇ, ਬੰਦਿਆਂ ਨੇ ਯਾਰ ਗੇਟ ਬੰਦ ਕਰ ਲਏ। ਦੱਸੋ ਯਾਰ, ਤੁਹਾਡੇ ਨਾਲ ਗਿਆ ਮੈਂ ਬਾਈ ਜੀ, ਸਟੋਰੀ ਤੁਸੀਂ ਆਪਦੀ ਚੈੱਕ ਕਰੋ, ਤੁਹਾਡੇ ਨਾਲ ਮੈਂ ਤੁਰ ਰਿਹਾ ਜ਼ਿਆਦਾ ਤੁਹਾਡੇ।
ਉਹ ਮੈਂ ਤੁਹਾਨੂੰ ਦੱਸਦਾ ਬਾਈ, ਮੈਨੂੰ ਮੇਰੀ ਤਾਂ ਸੁਣੋ, ਮੇਰੀ ਤਾਂ ਸੁਣੋ ਬਾਈ।
ਚਲੋ ਬਾਈ, ਪਤਾ ਕੀ ਸਾਨੂੰ ਸਿਸਟਮ ਪੂਰੇ ਜ਼ਿਲ੍ਹੇ ਦੇ ਯਾਰ ਉਹ
ਵੱਡੇ ਬਾਈ, ਤੁਸੀਂ ਮੇਰੀ ਸੁਣੋ, ਮੈਨੂੰ ਬਾਈ ਬਹੁਤ ਸੀਰੀਅਸ ਲੈਵਲ ਤੇ ਥ੍ਰੈਟ ਆ, ਤੁਸੀਂ ਸਮਝਦੇ ਹੋ ਬਾਈ, ਮੈਨੂੰ ਇੰਨਾ ਸੀਰੀਅਸ ਲੈਵਲ ਤੇ ਥ੍ਰੈਟ, ਚਲੋ ਹੁਣ ਤੁਸੀਂ ਚਲਾਈ ਬੈਠੇ ਹੋ, ਪਰ ਪਤਾ ਕੀ ਆ ਬਾਈ, ਮੈਂ ਹੁਣ ਕਈ ਬੰਦੇ ਘਰੇ ਆਉਣ ਕਰਕੇ ਗੁੱਸੇ ਹੋ ਜਾਂਦੇ ਆ, ਮੇਰੀ ਮਾੜੀ ਜਿਹੀ ਵੀ 19 21 ਹੋ ਗਈ ਬਾਈ, ਮੇਰਾ ਪਰਿਵਾਰ ਰੁਲ ਜੂ, ਪਿੱਛੇ ਮੈਂ ਇਕੱਲਾ ਹੀ ਆ ਕਮਾਉਣ ਕਰਨ ਵਾਲਾ, ਹਨਾ।
ਅਵਾਰਡ
ਹਾਂ ਬਾਈ, ਉਹ ਚੀਜ਼ ਕਰਦੇ ਆ, ਹੋਰ ਕੋਈ ਚੱਕਰ ਨਹੀਂ।
ਬਾਈ ਸਾਡੇ ਨਹੀਂ ਬਾਈ, ਆਈਡੀਆਂ ਬਕਾਇਦਾ ਸਾਡੇ ਹੱਥ 'ਚ ਇਦਾਂ ਐ, ਤੁਹਾਡੀ ਸਟੋਰੀ ਵੀ ਦੇਖ ਸਕਦੇ ਹੋ, ਆਈਡੀਆਂ ਸਾਡੇ ਹੱਥ 'ਚ ਹੀ ਫੜੀਆਂ ਹੋਈਆਂ।
ਤੁਸੀਂ ਉਦੋਂ ਹੀ ਮਿਲ ਲੈਂਦੇ ਸਾਨੂੰ।
ਮਿਲਿਆ ਬਾਈ ਮੈਂ, ਤੁਸੀਂ ਮਨਾ ਕੀਤਾ ਸੀ।
ਤੁਹਾਨੂੰ ਤਾਂ ਬਈ ਆਉਣੇ ਤੁਸੀਂ ਉੱਪਰਲੇ ਲੈਵਲ ਤੇ।
ਅਸੀਂ ਤਾਂ ਅਵਾਰਡ ਦੀ ਲੀਵਿੰਗ ਅਵਾਰਡ ਦੇਣਾ ਸੀ।
ਐ ਕਰਦੇ ਹੈਗਾ, ਉਹ ਕਰਦੇ ਸਰਕਾਰਾਂ ਨੇ ਸਾਨੂੰ।
ਕੋਈ ਨਾ, ਤੁਸੀਂ ਅਗਲੇ ਵਿਆਹਾਂ ਤੇ ਆ
ਨਹੀਂ, ਉਹ ਨਹੀਂ ਕਹਿੰਦੇ ਬਈ, ਲੀਵਿੰਗ ਏਰੀਆ ਨੇ ਅਵਾਰਡ ਦੇਣਾ ਸੀ, ਅਸੀਂ ਤੁਹਾਡਾ ਨਾਂ ਰੱਖਿਆ। ਹੁਣ ਤਾਲਮੇਲ ਕੀਤਾ ਜਾਂਦਾ ਨਹੀਂ ਯਾਰ, ਫਿਰ ਅਸੀਂ ਫਿਰ ਹਾਰ ਕੇ ਹੋਰ ਨੂੰ ਦਵਾਇਆ ਉੱਥੇ। ਲਾਓ ਯਾਰ।
ਬਾਈ ਲਓ ਯਾਰ, ਪ੍ਰਧਾਨ ਜੀ।
ਅੱਛਾ ਅੱਛਾ।
ਇਹਨਾਂ ਦਾ
ਬਾਈ ਕਹਿੰਦਾ ਲੈ ਕੇ ਸਰਪੰਚ।
ਲਿਆਓ ਦੇ।
ਯੂਨੀਅਨ ਦੇ ਪ੍ਰਧਾਨ।
ਚੇਪ ਲਾ ਲਾ ਟੱਪ।
ਆਪਦਾ
ਲਓ ਜੀ।